ਦੋਸਤੋ, ਭੈੜੀਆਂ ਗੱਲਾਂ ਨੂੰ ਯਾਦ ਰੱਖਣਾ ਸੌਖਾ ਹੈ ਤੇ ਚੰਗੀਆਂ ਗੱਲਾਂ ਨਾ ਯਾਦ ਨਹੀਂ ਰਹਿੰਦੀਆਂ। ਇੱਕ ਕਹਾਣੀ ਸੁਣਾਉਣੀ ਆ ਤੁਹਾਨੂੰ। ਅਹ ਬੁੱਧ ਇੱਕ ਸਭਾ ਦੇ ਵਿੱਚ ਗਿਆਨ ਦੇ ਰਹੇ ਸੀ ਤੇ ਉੱਥੇ ਅਹ, ਉਹਨਾਂ ਨੂੰ ਸੁਣਨ ਵਾਲੇ ਸ਼ਰਧਾਲੂ ਵੀ ਆਏ ਹੋਏ ਸੀ। ਤਾਂ ਅਚਾਨਕ ਕੀ ਹੋਇਆ ਕਿ ਇੱਕ ਸ਼ਰਾਰਤੀ ਬੰਦਾ ਆਇਆ ਤੇ ਉਹਨੇ ਉੱਥੇ ਸਭਾ ਦੇ ਵਿੱਚ ਬੈਠਿਆਂ ਅਹ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਕੋਸ਼ਿਸ਼ ਕੀਤੀ ਕਿ ਸਭ ਦਾ ਧਿਆਨ ਉਹਦੇ ਵੱਲ ਡਿਸਟਰੈਕਟ ਹੋਵੇ। ਉਹ ਬੁਰਾ ਭਲਾ ਬੋਲਿਆ ਔਰ ਕਰਦਾ ਰਿਹਾ, ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਸ਼ਰਧਾਲੂ ਦੇਖਣ ਵੀ ਲੱਗ ਗਏ ਉਹਦੇ ਵੱਲ, ਪਰ ਉਹ ਬੋਲ ਕੇ ਚਲਾ ਗਿਆ। ਫਿਰ ਸ਼ਰਧਾਲੂਆਂ ਨੂੰ ਗੁੱਸਾ ਆਇਆ ਸੀ ਕਿ ਅਹ, ਬੁੱਧ ਨੂੰ ਇਸ ਤਰ੍ਹਾਂ ਕਿਉਂ ਬੋਲ ਰਿਹਾ ਹੈ, ਸਭਾ ਦੇ ਵਿੱਚ ਆ ਕੇ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ? ਤਾਂ ਫਿਰ ਅਹ, ਫਿਰ ਅਗਲੇ ਦਿਨ ਜਦੋਂ ਸਭਾ ਹੁੰਦੀ ਹੈ ਤਾਂ ਉਹ ਫਿਰ ਉੱਥੇ ਆ ਜਾਂਦਾ ਹੈ। ਤਾਂ ਸ਼ਰਧਾਲੂਆਂ ਨੂੰ ਗੁੱਸਾ ਹੁੰਦਾ ਹੈ ਕਿ ਉਹਨਾਂ ਦੇ ਅਹ, ਗੁਰੂ ਨੂੰ ਇਸ ਤਰ੍ਹਾਂ ਕਿਉਂ ਬੋਲਿਆ, ਉਹ ਫੜ ਲੈਂਦੇ ਨੇ। ਤਾਂ ਫਿਰ ਉਹ ਬੁੱਧ ਕੋਲ ਲੈ ਜਾਂਦੇ ਨੇ। ਉਹ ਕਹਿੰਦੇ ਕਿ ਤੁਸੀਂ ਅਹ, ਬੁੱਧ ਦਾ ਸਵਾਲ ਹੁੰਦਾ ਹੈ ਕਿ ਤੁਸੀਂ ਇਸ ਨੂੰ ਕਿਉਂ ਫੜਿਆ? ਉਹ ਕਹਿੰਦੇ ਕਿ ਜੀ ਉਹੀ ਹੈ ਜਿਹੜਾ ਤੁਹਾਨੂੰ ਅਹ, ਪਿਛਲੀ ਸਭਾ ਵੇਲੇ ਗਾਲਾਂ ਕੱਢਦਾ ਸੀ। ਬੁੱਧ ਕਹਿੰਦੇ, ਕਿਹੜੀਆਂ ਗਾਲਾਂ ਤੇ ਕਦੋਂ? ਇਹ ਕਹਿੰਦੇ ਕਿ ਤੁਹਾਨੂੰ ਅਹ, ਪਿਛਲੀ ਸਭਾ ਦੇ ਵਿੱਚ ਖਰਾਬ ਕਰਕੇ ਤੇ ਗਾਲਾਂ ਕੱਢ ਕੇ ਇਹ ਬੰਦਾ ਭੱਜ ਗਿਆ ਸੀ। ਫਿਰ ਅਹ, ਅਹ, ਉਹਨਾਂ ਨੇ ਕਿਹਾ ਕਿ ਕਿਹੜੀਆਂ ਗਾਲਾਂ ਕੱਢੀਆਂ, ਤੇ ਫਿਰ ਉਹਨਾਂ ਸ਼ਰਧਾਲੂਆਂ ਨੇ ਫਿਰ ਗਾਲਾਂ ਕੱਢ ਕੇ ਵੀ ਸੁਣਾ ਦਿੱਤੀਆਂ ਕਿ ਤੁਹਾਨੂੰ ਇਹ ਇਹ ਕਰਕੇ ਉਹ ਬੰਦਾ ਬੋਲ ਕੇ ਗਿਆ। ਤਾਂ ਫਿਰ ਬੁੱਧ ਦਾ ਇਹ ਸਵਾਲ ਸੀ ਕਿ ਅਹ, ਉਸ ਦਿਨ ਮੈਂ ਅਹ, ਕੁਝ ਸਿੱਖਿਆਵਾਂ ਦਿੱਤੀਆਂ ਸੀਗੀਆਂ, ਕਈ ਗੱਲਾਂ ਕੀਤੀਆਂ ਸੀਗੀਆਂ, ਕਿ ਤੁਹਾਨੂੰ ਉਹ ਗੱਲਾਂ ਯਾਦ ਨੇ? ਮਤਲਬ ਕਿ ਉਹ ਗੱਲਾਂ ਤਾਂ ਯਾਦ ਨਹੀਂ ਸੀ। ਜਿਹੜਾ ਬੰਦਾ ਬੁਰਾ ਕਰਕੇ ਗਿਆ, ਗਲਤ ਬੋਲ ਕੇ ਗਿਆ, ਗਾਲਾਂ ਕੱਢ ਕੇ ਗਿਆ, ਸਭ ਨੂੰ ਉਹ ਤਾਂ ਯਾਦ ਸੀ, ਜੋ ਬੁੱਧ ਦੀਆਂ ਸਿੱਖਿਆਵਾਂ ਸੀ ਉਹ ਕਿਸੇ ਵੀ ਬੰਦੇ ਨੂੰ ਯਾਦ ਨਹੀਂ ਸੀ। ਸੋ ਅਹ, ਕਹਾਣੀ ਦਾ ਅਰਥ ਕੀ ਹੈ, ਸਮਝਾਉਣ ਦਾ ਮਕਸਦ ਕੀ ਹੈ ਕਿ ਅਸੀਂ ਲੋਕ ਨਾ ਹਮੇਸ਼ਾ ਨੈਗੇਟਿਵਿਟੀ ਵੱਲ ਫੋਕਸ ਕਰਦੇ ਹਾਂ। ਕੋਈ ਪੋਜ਼ਿਟਿਵ ਚੀਜ਼ ਹੈ, ਕੋਈ ਚੰਗੀ ਚੀਜ਼ ਹੈ, ਉਹਨੂੰ ਨਹੀਂ ਅਸੀਂ ਸਮਝਦੇ। ਅਸੀਂ ਕਈ ਵਾਰ ਪੋਜ਼ਿਟਿਵ ਚੀਜ਼ ਨੂੰ ਵੀ ਨੈਗੇਟਿਵ ਚੀਜ਼ ਦੇ ਵਿੱਚ ਲੈ ਜਾਂਦੇ ਹਾਂ। ਸੋ ਆਪਣੇ ਥਾਟਸ ਨੂੰ ਬਦਲੋ, ਪੋਜ਼ਿਟਿਵ ਰਹੋ, ਚੰਗੀਆਂ ਚੀਜ਼ਾਂ ਕਰੋ।